ਇੱਟਾਂ ਮਾਰ ਕੇ ਗਏ ਆ ਤੇ ਖੰਡੇ ਖੁੰਡੇ ਕਿਰਪਾਨਾਂ ਕਿਰਪੂਨਾਂ ਮਾਰਦੇ ਸੀ ਬੂਹੇ ਤੇ।
ਹੂੰ।
ਬਾਕੀ ਪੁਲਿਸ ਨੂੰ ਕੀਤੀ ਕੰਪਲੇਂਟ।
ਨਹੀਂ, ਕੋਈ ਤੁਹਾਡੀ ਰੰਜਿਸ਼ ਪੁਰਾਣੀ ਚੱਲ ਰਹੀ ਜੀ ਉਹਨਾਂ ਨਾਲ?
ਨਹੀਂ ਸਰ, ਕੋਈ ਮੈਂ ਤੇ ਉਹਨਾਂ ਨੂੰ ਜਾਣਦਾ ਨਹੀਂ।
ਅੱਗੇ ਕਦੀ ਝਗੜਾ ਹੋਇਆ ਤੁਹਾਡਾ ਕਦੀ?
ਮੈਨੂੰ ਮੈਨੂੰ ਗਾਲਾਂ ਕੱਢਣ ਲੱਗ ਗਿਆ। ਜਦੋਂ ਮੈਨੂੰ ਗਾਲਾਂ ਕੱਢਣ ਲੱਗ ਗਿਆ, ਅੱਗੋਂ ਤੁਹਾਨੂੰ ਪਤਾ ਹੋਵੇ ਮੈਂ ਵੀ ਅੱਗੋਂ ਗਾਲਾਂ ਕੱਢਣ ਲੱਗ ਗਿਆ। ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਪੁੱਤ ਦੱਸਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਇਕੱਠ ਨਹੀਂ ਬੈਠੇ ਸੀ। ਮੈਨੂੰ ਮੈਂ ਕੋਈ ਗੱਲ ਨਹੀਂ, ਤੂੰ ਦੱਸ ਲਈ ਜੋ ਦੱਸਣਾ ਹੋਊਗਾ।
ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ ਅੱਠ ਅਧੀਨ ਪੈਂਦੇ ਸੋਢਲ ਇਲਾਕੇ 'ਚ ਕੁਝ ਨੌਜਵਾਨਾਂ ਵੱਲੋਂ ਇੱਕ ਘਰ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਇਹ ਹਮਲਾ ਪੁਰਾਣੀ ਰੰਜਿਸ਼ ਕਾਰਨ ਹੋਇਆ ਹੈ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਇਹ ਥਾਣਾ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਨੇ ਮੁੱਖ ਚੌਂਕੀ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਸੋਢਲ ਵਾਸੀ ਸੋਢੀ ਨੇ ਦੱਸਿਆ ਕਿ ਹਮਲੇ ਤੋਂ ਕੁਝ ਸਮਾਂ ਪਹਿਲਾਂ ਹੀ ਇਸੇ ਇਲਾਕੇ ਦੇ ਰਹਿਣ ਵਾਲੇ ਕੁਝ ਨੌਜਵਾਨਾਂ ਨੇ ਉਸ ਨਾਲ ਬਦਸਲੂਕੀ ਕੀਤੀ, ਗਾਲੀ ਗਲੋਚ ਕੀਤਾ, ਜਿਸ ਦੌਰਾਨ ਕਿ ਉਹਨਾਂ ਨਾਲ ਬਹਿਸ ਵੀ ਹੋਈ, ਪਰ ਬਾਅਦ ਵਿੱਚ ਉਹਨਾਂ ਨੌਜਵਾਨਾਂ ਵੱਲੋਂ ਉਸ ਦੇ ਘਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਉਧਰ ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੇ ਥਾਣਾ ਨੰਬਰ ਅੱਠ ਦੇ ਇੰਚਾਰਜ ਨੇ ਦੱਸਿਆ ਕਿ ਸ਼ਿਕਾਇਤ ਮਿਲੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਅੱਗੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਸਾਡਾ ਝਗੜਾ ਜਿਹਾ ਚੱਲਦਾ ਪਿਆ ਵਾ ਵੀ ਪੁੱਛ ਲੈ ਤੁਹਾਡੇ ਯਾਰ, ਜੇ ਵੀ ਮੰਨਦੇ ਆ ਤੇ ਆਪਾਂ ਰਾਜੀਨਾਮਾ ਕਰ ਲਈਏ, ਬਹਿ ਕੇ ਗੱਲ ਕਰ ਲੈਂਦੇ ਆ। ਮੈਂ ਸਿਰਫ ਉਹਨਾਂ ਨੂੰ ਇਹੀ ਕਿਹਾ ਵੀ ਫੋਨ ਕਰਕੇ, ਮੈਂ ਕਿਹਾ ਵੀ ਗਾਂਧੀ ਵੀਰ ਵੀ ਜੋ ਵੀ ਗੱਲ ਆ ਬਹਿ ਕੇ ਕਰ ਲਓ ਹਨਾ, ਆਪਸ ਵਿੱਚ ਜ਼ਰੂਰੀ ਤੁਸੀਂ ਲੜਾਈ ਝਗੜਾ ਕਰਨਾ ਆ। ਤੇ ਅੱਗੋਂ ਮੈਨੂੰ ਕਹਿੰਦਾ ਵੀ ਤੂੰ ਭੈਣ ਚ ਪ੍ਰਧਾਨ ਬਣਿਆ ਫਿਰਦਾ ਇੱਦਾਂ, ਮੈਨੂੰ ਗਾਲਾਂ ਗੁਲਾਂ ਕੱਢਣ ਲੱਗ ਗਿਆ।
ਅੱਛਾ ਜੀ।
ਤੇ ਮੈਨੂੰ ਗਾਲਾਂ ਕੱਢਣ
ਕੌਣ ਹੈ, ਕੌਣ ਆ ਜਿਨ੍ਹਾਂ ਵੱਲੋਂ ਗਾਲਾਂ ਕੱਢੀਆਂ ਗਈਆਂ?
ਆ ਇੱਥੇ ਮੁੰਡੇ ਦੇ ਮੁੰਡੇ ਹੀ ਆ।
ਕੀ ਨਾਮ ਕੀ ਸਰ ਉਹਨਾਂ ਦਾ?
ਗਾਂਧੀ।
ਅੱਛਾ ਜੀ। ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਕਿਸ ਚੀਜ਼ ਦੀ ਰੰਜਿਸ਼, ਕਿਸ ਚੀਜ਼ ਦੀ ਹੈ ਤੁਹਾਡਾ?
ਗੱਲ ਹੀ ਨਹੀਂ ਹੋਈ, ਤੁਹਾਨੂੰ ਦੱਸਾਂ, ਘੰਟਾ ਦੋ ਘੰਟੇ ਪਹਿਲਾਂ ਮੇਰੀ ਫੋਨ ਤੇ ਗੱਲ ਹੋਈ ਆ।
ਹੂੰ।
ਮੇਰੇ ਨਾਲ ਸਿਰਫ ਮੈਨੂੰ ਮੈਨੂੰ ਗਾਲਾਂ ਕੱਢਣ ਲੱਗ ਗਿਆ। ਜਦੋਂ ਮੈਨੂੰ ਗਾਲਾਂ ਕੱਢਣ ਲੱਗ ਗਿਆ, ਅੱਗੋਂ ਤੁਹਾਨੂੰ ਪਤਾ ਹੋਵੇ ਮੈਂ ਵੀ ਅੱਗੋਂ ਗਾਲਾਂ ਕੱਢਣ ਲੱਗ ਗਿਆ।
ਹੂੰ।
ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਪੁੱਤ ਦੱਸਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਇਕੱਠ ਨਹੀਂ ਬੈਠੇ ਸੀ। ਮੈਨੂੰ ਮੈਂ ਕੋਈ ਗੱਲ ਨਹੀਂ, ਤੂੰ ਦੱਸ ਲਈ ਜੋ ਦੱਸਣਾ ਹੋਊਗਾ। ਬਸ ਵੀ ਉਹ ਮੈਂ ਰੋਟੀ ਖਾਣ ਦਿਆ ਸੀ, ਮੈਨੂੰ ਹੁਣ ਕੀ ਪਤਾ ਸੀ ਵੀ ਇਸ ਵੇਲੇ ਆ ਗਏ ਇਹਨਾਂ ਨੇ ਅੱਧੀ ਰਾਤ ਨੂੰ ਇਹ ਭੈਣ ਇੱਟਾਂ ਮਾਰ
ਨਹੀਂ, ਅੰਦਰ ਭਾਜੀ ਕੋਈ ਇੰਜਰਡ ਵੀ ਹੋਇਆ ਤੁਹਾਡੇ ਘਰ ਚੋਂ ਜਾਂ?
ਇਹਨਾਂ ਨੇ ਜਿਹਨਾਂ ਨੇ ਹਮਲਾ ਕੀਤਾ ਪੱਚੀ ਜਣੇ ਹਥਿਆਰ ਵੀ ਨਾਲ ਲੈ ਕੇ ਆਏ ਸੀ ਕਿ ਲਾਈਟਾਂ ਮਾਰ ਕੇ ਗਏ?
ਨਹੀਂ ਨਹੀਂ
ਨਹੀਂ, ਹਥਿਆਰ ਹਥਿਊਰ ਦਾ ਨਹੀਂ ਸਾਨੂੰ ਪਤਾ, ਅਸੀਂ ਤਾਂ ਬਾਹਰ ਹੀ ਨਿਕਲੇ। ਅੱਛਾ ਜੀ। ਪੁਲਿਸ ਨੂੰ
ਨਹੀਂ, ਕੋਈ ਇੰਜਰਡ ਭਾਜੀ, ਕੋਈ ਇੰਜਰਡ ਵੀ ਹੋਇਆ ਕਿ ਇੱਟਾਂ ਗੇਟ ਤੇ ਹੀ ਮਾਰ ਕੇ ਚਲੇ ਗਏ?
ਲੜਾਈ ਦਾ ਜਿਹੜਾ main
ਇੱਟਾਂ ਮਾਰ ਕੇ ਗਏ ਆ ਤਾਂ ਖੰਡੇ ਖੁੰਡੇ ਕਿਰਪਾਨਾਂ ਕਿਰਪੂਨਾਂ ਮਾਰਦੇ ਸੀ ਬੂਹੇ ਤੇ। ਬਾਕੀ ਪੁਲਿਸ ਨੂੰ ਕੀਤੀ ਕੰਪਲੇਂਟ।
ਨਹੀਂ, ਕੋਈ ਤੁਹਾਡੀ ਰੰਜਿਸ਼ ਪੁਰਾਣੀ ਚੱਲ ਰਹੀ ਜੀ ਉਹਨਾਂ ਨਾਲ?
ਨਹੀਂ ਸਰ, ਕੋਈ ਮੈਂ ਤੇ ਉਹਨਾਂ ਨੂੰ ਜਾਣਦਾ ਨਹੀਂ।
ਨਹੀਂ, ਅੱਗੇ ਕਦੀ ਝਗੜਾ ਹੋਇਆ ਤੁਹਾਡਾ ਕਦੀ ਉਹਨਾਂ ਨਾਲ?
ਸਿਰਫ ਨਹੀਂ, ਉਹ ਨਹੀਂ ਨਹੀਂ ਸਰ, ਮੇਰਾ ਕੋਈ ਝਗੜਾ ਨਹੀਂ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਅੱਗੇ ਜੀ?
ਪ੍ਰਸ਼ਾਸਨ ਅੱਗੇ ਵਹੀ ਹੈ ਕਿ ਜੋ ਕਾਰਵਾਈ ਬਣਦੀ ਆ ਬਣਦੀ ਕਾਰਵਾਈ ਕਰਨ। ਕੰਪਲੇਂਟ ਦੇ ਦਿੱਤੀ ਆ, ਬਾਕੀ ਉਹ ਕਹਿੰਦੇ ਵੀ ਕੈਮਰੇ ਲੱਗੇ ਆ, ਕੈਮਰਿਆਂ ਚੋਂ ਕੱਢ ਕੇ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਸੋਢੀ ਹੈ।
ਸੋਢੀ, ਠੀਕ ਹੈ ਜੀ।
ਕਾਰਨ ਕੀ ਸੀ ਵਿਵਾਦ ਦਾ ਕਾਰਨ?
ਸੋ ਦੋਸਤੋ, ਦੱਸ ਦਈਏ ਕਿ ਜਲੰਧਰ ਦੇ ਸੋਢਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕੋ ਹੀ ਮਹੱਲੇ ਦੇ ਵਿੱਚ ਦੂਜੇ ਧਿਰ ਨੇ ਆ ਕੇ ਹਮਲਾ ਕੀਤਾ, ਪਰ ਸਾਡੇ ਵੱਲੋਂ ਕੋਈ ਵੀ ਜਿਹੜੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਕਿ ਰੰਜਿਸ਼ ਹੈ
ਜਿਹੜਾ ਕਿ ਪੁਰਾਣੀ ਰੰਜਿਸ਼ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਬੰਦਾ ਉਹਨਾਂ ਵੱਲੋਂ ਜਿਹੜਾ ਕਿ ਇਹਨਾਂ ਦੇ ਉੱਤੇ ਜਿਹੜਾ ਕਿ
ਵਿੱਚ ਇਹਨਾਂ ਨੇ ਦੱਸਿਆ ਆ ਸਾਨੂੰ ਵੀ ਇਹਨਾਂ ਦਾ ਬੇਟਾ ਆ, ਜਸਵੀਰ ਸਿੰਘ ਨਾਂ ਦਾ ਬੇਟਾ ਆ ਮਨਜੀਤ ਕੌਰ ਦਾ, ਉਹ ਆਏ ਸੀਗੇ। ਉਹਨਾਂ ਦਾ ਆਪਸ ਦੇ ਵਿੱਚ ਮਹੱਲੇ ਦਾ ਹੀ ਕੋਈ ਲੜਕਾ ਹੈਗਾ ਆ, ਉਹਦੇ ਨਾਲ ਕੋਈ ਬੋਲ ਬੁਲਾਰਾ ਹੋਇਆ ਆ। ਬੋਲ ਬੁਲਾਰਾ ਹੋਇਆ ਤਾਂ ਇਹਨਾਂ ਦੇ ਆਪਸ 'ਚ ਕੋਈ ਗਾਲੀ ਗਲੋਚ ਤੱਕ ਵੀ ਇਹਨਾਂ ਦੀ ਗੱਲ ਗਈ ਆ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸਾਡੇ ਘਰ ਦੇ ਉੱਤੇ ਇੱਟਾਂ ਪੱਥਰ ਮਾਰੇ ਜੀ। ਇਹ ਗੱਲ ਹੋਈ ਆ, ਆਪਾਂ ਵੈਰੀਫਾਈ ਕਰ ਰਹੇ ਆ, ਤਾਂ ਹਜੇ ਅੰਡਰ ਇਨਵੈਸਟੀਗੇਸ਼ਨ ਆ ਜਿਹੜੀ ਕੋਈ
ਐਸਐਚਓ ਸਾਹਿਬ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ? ਕੌਣ ਆ ਵਿਅਕਤੀ, ਕਿੱਥੇ ਦੇ ਸੀਗੇ ਜੀ?
ਇਹਨਾਂ ਦਾ ਕੋਈ ਆਪਸ ਚ ਬ- ਲੜਕਿਆਂ ਦਾ ਕੋਈ ਆਪਸ ਚ ਝਗੜਾ ਹੋਇਆ ਸੀਗਾ। ਇਸ ਲੜਕੇ ਅਹ, ਇਹਨਾਂ ਦਾ ਕੋਈ ਆਪਸ ਚ ਫੋਨ ਦੇ ਉੱਤੇ ਕੋਈ ਗੱਲਬਾਤ ਹੋਈ।
ਸਰ, ਜਿਨ੍ਹਾਂ ਵੱਲੋਂ ਹਮਲਾ ਕੀਤਾ ਲੜਕੇ ਦਾ ਨਾਮ ਕੀ ਹੈਗਾ ਜੀ?
ਜੀ?
ਨਾਮ ਕੀ ਜਿੰਨਾ ਲੜਾਈ ਹੋਈ?
ਹਜੇ ਆਪਾਂ ਵੈਰੀਫਾਈ ਕਰ ਰਹੇ ਹਾਂ ਜੀ, ਹਜੇ ਇਨੀਸ਼ੀਅਲ ਸਟੇਜ ਆ, ਆਪਾਂ ਇੰਨੀ ਛੇਤੀ ਨਹੀਂ ਕੁਝ ਦੱਸ ਸਕਦੇ।
ਸਰ, ਜਿਹੜੀ ਬਾਹਰ ਇੱਟਾਂ ਉੱਟਾਂ ਕਾਫੀ ਖਿੱਲੀਆਂ ਹੋਈਆਂ ਜੀ, ਕਿਸ ਤਰ੍ਹਾਂ ਲੱਗੀਆਂ?
ਜੀ ਹਾਂ, ਉਹਨਾਂ ਨੇ ਦੱਸਿਆ ਵੀ ਸਾਡੇ ਘਰ ਆ ਕੇ ਇੱਟਾਂ ਮਾਰੀਆਂ ਨੇ ਜੀ। ਤਾਂ ਹਜੇ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਹਜੇ ਅਹ, ਹਨੇਰਾ ਹੋ ਚੁੱਕਾ ਆ, ਸਾਰੀਆਂ ਦੁਕਾਨਾਂ ਬੰਦ ਆ, ਜਦੋਂ ਆਉਂਦੀਆਂ ਸਵੇਰੇ ਆਪਾਂ ਵੈਰੀਫਾਈ ਇਹ ਕਰੀਬ ਸਾਢੇ ਕੁ ਦਸ ਵਜੇ ਦੀ ਗੱਲ ਆ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਕਿੰਨੇ ਕੁ ਬੰਦੇ ਸਰ ਆਏ ਸੀਗੇ ਜੀ?
ਜੀ, ਉਹਨਾਂ ਦੇ ਦੱਸਣ ਦੇ ਉਹਨਾਂ ਅੰਦਰ ਹੀ ਸੀਗੇ, ਘਰ ਵਾਲੇ ਵੀ ਅੰਦਰ ਸੀਗੇ, ਤਾਂ ਹਜੇ ਤੱਕ ਉਹਨਾਂ ਨੇ ਕੋਈ ਇੰਨਾ ਦੱਸਿਆ ਨਹੀਂਗਾ।
ਨਹੀਂ, ਤੁਸੀਂ ਖੁਦ ਮੌਕੇ ਤੇ ਆਪ ਆਏ ਜੇ, ਪੀਸੀਆਰ ਦੀ ਟੀਮਾਂ ਆਈਆਂ, ਮਾਮਲਾ ਸੀਰੀਅਸ ਲੱਗਦਾ ਤਾਂ ਹੀ ਆਏ।
ਨਹੀਂ, ਉਹ ਕੋਈ ਗੱਲ ਨਹੀਂ, ਸਾਡਾ ਏਰੀਆ ਆ ਜੀ, ਸਾਡਾ ਘਰ ਆ ਸਾਡਾ, ਜਿਹੜਾ ਮੇਰਾ ਪੁਲਿਸ ਸਟੇਸ਼ਨ ਮੇਰਾ ਘਰ ਆ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਤਾਂ ਆਪਾਂ ਉਸੇ ਮੌਕੇ ਦੇ ਉੱਤੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
Thank you very much sir.
Thank you ਜੀ।
Thank.